ਸੂਬੇ ਭਰ ਦੇ ਮੌਸਮ ਨੇ ਅੱਜ ਦੇਖਦਿਆਂ ਹੀ ਦੇਖਦਿਆਂ ਇੱਕ ਵੱਡੀ ਕਰਵਟ ਲੈ ਲਈ ਹੈ। ਪਿਛਲੇ ਕੁਝ ਦਿਨਾਂ ਤੋਂ ਮੌਸਮ ਠੰਡਾ ਚੱਲ ਰਿਹਾ ਸੀ, ਜੋ ਕਿ ਕਣਕ ਦੀ ਫਸਲ ਦੇ ਲਈ ਲਾਹੇਵੰਦ ਦੱਸਿਆ ਜਾ ਰਿਹਾ ਸੀ। ਹਾਲਾਂਕਿ ਇਕੱਲੀ ਠੰਡ ਹੋਣ ਦੇ ਨਾਲ ਇਹ ਕਣਕ ਦੀ ਫਸਲ ਲਈ ਜਿੱਥੇ ਲਾਹੇਵੰਦ ਸੀ, ਉੱਥੇ ਹੀ ਅੱਜ ਮੌਸਮ ਦੀ ਇਸ ਵੱਡੀ ਕਰਵਟ ਦੇ ਕਾਰਨ ਇਹ ਮੌਸਮ ਕਣਕ ਦੀ ਫਸਲ ਲਈ ਬੇਹੱਦ ਭਾਰੂ ਪੈਣ ਲੱਗ ਪਿਆ, ਕਿਉਂਕਿ ਅੱਜ ਸੂਬੇ ਭਰ ਦੇ ਵਿੱਚ ਵੱਖ-ਵੱਖ ਥਾਈਂ ਤੇਜ਼ ਬਰਸਾਤ ਹੋ ਰਹੀ ਹੈ ਤੇ ਨਾਲ ਹੀ ਗੜੇਮਾਰੀ ਵੀ ਹੋ ਰਹੀ ਹੈ। ਦੱਸ ਦਈਏ ਕਿ ਕਈ ਥਾਵਾਂ ਤੋਂ ਤੇਜ਼ ਹਵਾਵਾਂ ਚੱਲਣ ਦੀ ਵੀ ਖਬਰ ਸਾਹਮਣੇ ਆ ਰਹੀ ਹੈ ਤੇ ਜਿਸ ਦੇ ਕਾਰਨ ਕਿਸਾਨਾਂ ਦੀ ਫਸਲ ਦਾ ਵੱਡਾ ਨੁਕਸਾਨ ਹੋ ਰਿਹਾ ਹੈ। ਦੱਸ ਦਈਏ ਕਿ ਸੂਬੇ ਭਰ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਤੇਜ਼ ਬਾਰਿਸ਼ ਅਤੇ ਗੜੇਮਾਰੀ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਇਹ ਤਾਜ਼ਾ ਤਸਵੀਰਾਂ ਭਗਤਾ ਭਾਈ, ਮਮਦੋਟ, ਮੁਕੇਰੀਆਂ ਅਤੇ ਟਾਂਡਾ ਦੀਆਂ ਨੇ, ਜਿੱਥੇ ਕਿ ਕਿਸਾਨਾਂ ਦੀਆਂ ਫਸਲਾਂ ਦੇ ਉੱਤੇ ਗੜੇਮਾਰੀ ਹੋ ਰਹੀ ਹੈ ਅਤੇ ਲੋਕਾਂ ਦੇ ਘਰਾਂ ਵਿੱਚ ਵੀ ਗੜਿਆਂ ਦੇ ਢੇਰ ਲੱਗ ਗਏ ਨੇ। ਤੇ ਮੌਸਮ ਦੀ ਇਸ ਕਰਵਟ ਦੇ ਨਾਲ-ਨਾਲ ਜਿੱਥੇ ਲੋਕਾਂ ਨੂੰ ਇੱਕ ਪਾਸੇ ਤਾਂ ਭਾਰੀ ਮੀਂਹ ਦੇ ਕਾਰਨ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਲੋਕਾਂ ਨੂੰ ਆਉਣ ਜਾਣ 'ਚ ਵੀ ਪਰੇਸ਼ਾਨੀ ਹੋ ਰਹੀ ਹੈ, ਉੱਥੇ ਹੀ ਕਿਸਾਨਾਂ ਦੀ ਫਸਲ ਦੇ ਲਈ ਵੀ ਇਹ ਮੀਂਹ ਚੰਗਾ ਨਹੀਂਗਾ, ਕਿਉਂਕਿ ਵੱਡੇ ਪੱਧਰ ਦੇ ਉੱਤੇ ਗੜੇਮਾਰੀ ਹੋਣ ਦੇ ਕਾਰਨ ਕਿਸਾਨਾਂ ਦੀ ਫਸਲ ਇਸ ਦੇ ਵਿੱਚ ਖਰਾਬ ਹੋ ਜਾਏਗੀ। ਹਾਲਾਂਕਿ ਹਲਕੀ ਠੰਡ ਇਸ ਮੌਸਮ ਦੇ ਵਿੱਚ ਫਸਲਾਂ ਲਈ ਚੰਗੀ ਰਹਿੰਦੀ ਹੈ, ਪਰ ਜਦੋਂ ਇਹ ਹਲਕੀ ਠੰਡ ਜ਼ਿਆਦਾ ਤੇਜ਼ ਮੀਂਹ ਅਤੇ ਗੜੇਮਾਰੀ ਵਿੱਚ ਬਦਲ ਜਾਵੇ ਤਾਂ ਫਸਲ ਨੂੰ ਵੱਡੇ ਪੱਧਰ ਤੇ ਨੁਕਸਾਨ ਪਹੁੰਚਦਾ ਹੈ।
ਅੱਜ ਗੜੇ ਪਏ ਆ, ਬਹੁਤ ਜ਼ਿਆਦਾ ਗੜੇ ਆ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਗੜੇਮਾਰ ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋ ਰਿਹਾ ਜੀ, ਬਾਜ਼ਾਰ ਦਾ ਵੀ, ਫਸਲਾਂ ਦਾ ਵੀ ਸਾਡਾ, ਤੇ ਪਿਛਲੀ ਵਾਰੀ ਵੀ ਸਾਨੂੰ ਇਹ ਮਾਰ ਵਾਹਵਾ ਪਈ ਸੀ ਪੰਜਾਬ 'ਚ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਦੀ ਗਰਦਾਵਰੀ ਕੀਤੀ ਜਾਵੇ ਤੇ ਲੋਕਾਂ ਨੂੰ ਮੁਆਵਜ਼ਾ ਦਿੱਤਾ ਜਾਵੇ।
ਅੱਜ ਜਿਹੜੇ ਆਹ ਗੜੇ ਪਏ ਆ ਭਗਤਾ ਭਾਈ ਦੇ ਇਲਾਕੇ 'ਚ, ਬਹੁਤ ਖਤਰਨਾਕ ਹੈ। ਪਿਛਲੀ ਵਾਰ ਵੀ ਇਹਨਾਂ ਦਿਨਾਂ 'ਚ ਗੜੇ ਪਏ ਸੀਗੇ, ਉਦੋਂ ਵੀ ਫਸਲਾਂ ਦਾ ਕਾਫੀ ਨੁਕਸਾਨ ਹੋਇਆ ਸੀ, ਪਰ ਗਰਦੌਰੀਆਂ 'ਚ ਕਿਸੇ ਨੂੰ ਕੁਝ ਮਿਲਿਆ, ਕਿਸੇ ਨੂੰ ਨਹੀਂ ਮਿਲਿਆ। ਪਰ ਇਸ ਵਾਰੀ ਵੀ ਫਸਲਾਂ ਦਾ ਕਾਫੀ ਨੁਕਸਾਨ ਹੈ, ਪਸ਼ੂਆਂ ਦਾ, ਪੰਛੀਆਂ ਦਾ, ਜਾਨਵਰਾਂ ਦਾ। ਪਰ ਸਾਡੀ ਸਰਕਾਰ ਨੂੰ ਬੇਨਤੀ ਹੈ ਵੀ ਇਸ ਵਾਰ ਪੂਰਾ ਮੁਆਵਜ਼ਾ ਦਿੱਤਾ ਜਾਵੇ, ਚੰਗੀ ਤਰ੍ਹਾਂ ਗਰਦੌਰੀ ਕੀਤੀ ਜਾਵੇ ਤੇ ਸਭ ਨੂੰ ਇਹਦਾ ਹੱਕ ਮਿਲੇ। Thank you. ਅੱਜ ਗੜੇ ਪਏ ਆ, ਬਹੁਤ ਜ਼ਿਆਦਾ ਗੜੇ ਆ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਗੜੇਮਾਰ ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋ ਰਿਹਾ ਜੀ, ਬਾਜ਼ਾਰ ਦਾ ਵੀ, ਫਸਲਾਂ ਦਾ ਵੀ ਸਾਡਾ, ਤੇ ਪਿਛਲੀ ਵਾਰੀ ਵੀ ਸਾਨੂੰ ਇਹ ਮਾਰ ਵਾਹਵਾ ਪਈ ਸੀ ਪੰਜਾਬ 'ਚ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਦੀ ਗਰਦਾਵਰੀ ਕੀਤੀ ਜਾਵੇ ਤੇ ਲੋਕਾਂ ਨੂੰ ਮੁਆਵਜ਼ਾ ਦਿੱਤਾ ਜਾਵੇ।
ਅੱਜ ਜਿਹੜੇ ਆਹ ਗੜੇ ਪਏ ਆ ਭਗਤਾ ਭਾਈ ਦੇ ਇਲਾਕੇ 'ਚ, ਬਹੁਤ ਖਤਰਨਾਕ ਹੈ। ਪਿਛਲੀ ਵਾਰ ਵੀ ਇਹਨਾਂ ਦਿਨਾਂ 'ਚ ਗੜੇ ਪਏ ਸੀਗੇ, ਉਦੋਂ ਵੀ ਫਸਲਾਂ ਦਾ ਕਾਫੀ ਨੁਕਸਾਨ ਹੋਇਆ ਸੀ, ਪਰ ਗਰਦੌਰੀਆਂ 'ਚ ਕਿਸੇ ਨੂੰ ਕੁਝ ਮਿਲਿਆ, ਕਿਸੇ ਨੂੰ ਨਹੀਂ ਮਿਲਿਆ। ਪਰ ਇਸ ਵਾਰੀ ਵੀ ਫਸਲਾਂ ਦਾ ਕਾਫੀ ਨੁਕਸਾਨ ਹੈ, ਪਸ਼ੂਆਂ ਦਾ, ਪੰਛੀਆਂ ਦਾ, ਜਾਨਵਰਾਂ ਦਾ। ਪਰ ਸਾਡੀ ਸਰਕਾਰ ਨੂੰ ਬੇਨਤੀ ਹੈ ਵੀ ਇਸ ਵਾਰ ਪੂਰਾ ਮੁਆਵਜ਼ਾ ਦਿੱਤਾ ਜਾਵੇ, ਚੰਗੀ ਤਰ੍ਹਾਂ ਗਰਦੌਰੀ ਕੀਤੀ ਜਾਵੇ ਤੇ ਸਭ ਨੂੰ ਇਹਦਾ ਹੱਕ ਮਿਲੇ। Thank you. ਅੱਜ ਗੜੇ ਪਏ ਆ, ਬਹੁਤ ਜ਼ਿਆਦਾ ਗੜੇ ਆ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਗੜੇਮਾਰ ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋ ਰਿਹਾ ਜੀ, ਬਾਜ਼ਾਰ ਦਾ ਵੀ, ਫਸਲਾਂ ਦਾ ਵੀ ਸਾਡਾ, ਤੇ ਪਿਛਲੀ ਵਾਰੀ ਵੀ ਸਾਨੂੰ ਇਹ ਮਾਰ ਵਾਹਵਾ ਪਈ ਸੀ ਪੰਜਾਬ 'ਚ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਦੀ ਗਰਦਾਵਰੀ ਕੀਤੀ ਜਾਵੇ ਤੇ ਲੋਕਾਂ ਨੂੰ ਮੁਆਵਜ਼ਾ ਦਿੱਤਾ ਜਾਵੇ।